ਅਦਾਕਾਰਾ ਨੈਣਤਾਰਾ ਦੀ ਹਾਲ ਹੀ ਵਿੱਚ ਰਿਲੀਜ਼ ਹੋਈ ਫਿਲਮ ਅੰਨਪੂਰਣੀ ਦੇ ਕੁਝ ਦ੍ਰਿਸ਼ਾਂ ਵਿੱਚ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਲਗਾਉਂਦੇ ਹੋਏ ਦੋ ਦੱਖਣਪੰਥੀ ਸੰਗਠਨਾਂ ਦੇ ਵਰਕਰਾਂ ਨੇ ਉਸਦੇ ਅਤੇ ਫਿਲਮ ਦੇ ਨਾਲ ਸੰਬੰਧਿਤ ਹੋਰ ਲੋਕਾਂ ਖਿਲਾਫ ਇੱਥੇ ਵੱਖ-ਵੱਖ ਸ਼ਿਕਾਇਤਾਂ ਦਾਇਰ ਕਰਵਾਈਆਂ ਨੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਕਿਹਾ ਹੈ ਕਿ ਸ਼ਿਕਾਇਤ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਫਿਲਮ ਵਿੱਚ ਭਗਵਾਨ ਰਾਮ ਬਾਰੇ ਵਿਵਾਦਿਤ ਟਿੱਪਣੀਆਂ ਨੇ ਅਤੇ ਲਵ ਜਿਹਾਦ ਨੂੰ ਉਤਸ਼ਾਹਿਤ ਕੀਤਾ ਗਿਆ ਹੈ। ਸ਼ਿਕਾਇਤ 'ਚ ਦੱਸਿਆ ਗਿਆ ਹੈ ਕਿ ਫਿਲਮ ਦੇ ਆਖਰੀ ਸੀਨ 'ਚ ਇੱਕ ਮੰਦਿਰ ਦੇ ਪੁਜਾਰੀ ਦੀ ਬੇਟੀ ਬਿਰਿਆਨੀ ਬਣਾਉਣ ਤੋਂ ਪਹਿਲਾਂ ਹਿਜਾਬ ਪਾ ਕੇ ਨਮਾਜ਼ ਅਦਾ ਕਰਦੀ ਹੈ। ਇਹ ਕਿਰਦਾਰ ਨੈਣਤਾਰਾ ਨੇ ਨਿਭਾਇਆ ਹੈ। ਇੱਕ ਹੋਰ ਸੀਨ ਵਿੱਚ ਨੈਣਤਾਰਾ ਦਾ ਦੋਸਤ ਫਰਹਾਨ ਉਸ ਨੂੰ ਮੀਟ ਕੱਟਣ ਲਈ ਤਿਆਰ ਕਰਦਾ ਹੈ ਅਤੇ ਕਹਿੰਦਾ ਹੈ ਕਿ ਭਗਵਾਨ ਰਾਮ ਅਤੇ ਮਾਤਾ ਸੀਤਾ ਨੇ ਵੀ ਮਾਂਸ ਖਾਧਾ ਸੀ। ਇੱਕ ਹੋਰ ਦ੍ਰਿਸ਼ 'ਚ ਨੈਣਤਾਰਾ ਮੰਦਿਰ ਜਾਣ ਦੀ ਥਾਂ ਇਫਤਾਰ ਲਈ ਜਾਂਦੀ ਹੈ। ਇੱਥੋਂ ਜਿਹੜਾ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਕਾਫੀ ਠੇਸ ਪਹੁੰਚੀ ਹੈ ਤੇ ਹਿੰਦੂ ਸੰਗਠਨਾਂ ਦੇ ਵੱਲੋਂ ਅਦਾਕਾਰਾ ਨੈਣਤਾਰਾ ਅਤੇ ਫਿਲਮ ਦੇ ਖਿਲਾਫ ਐਫ ਆਈ ਆਰ ਦਰਜ ਇੱਥੇ ਕਰਵਾਈ ਗਈ ਹੈ।